ਆ।
ਕੀ ਹੋਇਆ ਤੈਨੂੰ? ਚੰਗੀ ਭਲੀ ਸੀਗੀ।
ਵੇ ਮੇਰੀ ਸਿਹਤ ਬਹੁਤ ਖਰਾਬ ਹੈ, ਏਦਾਂ ਕਰ, ਕੁੜੀ ਨੂੰ ਫੋਨ ਲਾ।
ਹਾਂ।
ਉਹਨੂੰ ਬੁਲਾ ਲੈ ਜਲਦੀ।
ਕੀ ਗੱਲ ਹੋ ਗਈ?
ਵੇ ਅੱਜ ਤਾਂ ਮੇਰੇ ਦਿਲ ਹੋਰ ਤਰ੍ਹਾਂ ਹੁੰਦਾ ਹੈ ਜਿੱਦਾਂ ਅੱਜ ਮੈਂ ਬਚਣਾ ਨਹੀਂ ਹੁੰਦਾ ਵੇ।
ਲੈ ਲੈ, ਉੱਤੇ ਪਖੰਡ ਕਰੀ ਜਾਂਦੀਆਂ ਬੁੜੀਏ, ਤੇਰੇ ਵਰਗੀਆਂ ਬੁੜੀਆਂ ਉੱਤੇ ਕੰਮਕਾਰ ਕਰਦੀਆਂ ਫਿਰਦੀਆਂ, ਤੂੰ ਪਖੰਡ ਕਰੀ ਜਾਂਦੀ ਆਂ।
ਵੇ ਤੂੰ ਬਾਹਲੀਆਂ ਗੱਲਾਂ ਨਾ ਮਾਰ ਵੇ।
ਹੈਂ?
ਵੇ ਮੇਰੀ ਧੀ ਨੂੰ ਬੁਲਾ ਲਾ।
ਕਿਉਂ?
ਮੇਰਾ ਉਹਨੂੰ ਮਿਲਣੇ ਨੂੰ ਬਹੁਤ ਦਿਲ ਕਰਦਾ, ਅੱਜ ਪਤਾ ਨਹੀਂ ਕੀ ਹੋ ਜਾਣਾ ਆ ਵੇ।
ਉਹ ਭਰਾਵਾ, ਮੇਰੇ ਫੋਨ 'ਚ ਪੈਸੇ ਨਹੀਂ ਹੈਗੇ, ਆਪਣੇ ਫੋਨ ਤੋਂ ਲਾ ਲਾ, ਬੁਲਾ ਲਾ ਉਹਨੂੰ। ਹਾਂ।
ਤੂੰ ਨਾ ਕਿਸੇ ਕੰਮ ਆਈ ਬਿਮਾਰੀ ਪੈਣਿਆ।
ਹਾਂ, ਬੁਲਾ ਲਾ ਉਹਨੂੰ ਫਿਰ।
ਮਾਂ ਜਿੱਦਾਂ ਮਰਜ਼ੀ ਕਰੇ, ਤੇਰੇ ਤਾਂ ਆਪਣਾ ਹੀ ਰਹਿੰਦਾ ਆ।
ਹਾਂ। ਹਾਂ।
ਮੈਂ ਹੀ ਫੋਨ ਲਾਉਣੀ ਆ। ਧੀਏ, ਹੈਲੋ।
ਹੈਲੋ।
ਕਿਹੜੇ ਧੀਏ?
ਹਾਂ ਮਾਈ ਮੇਰੀ।
ਕਿਹੜੇ ਆ ਕੇ ਮਿਲ ਜਾ ਧੀਏ, ਮੇਰਾ ਬਹੁਤ ਔਖਾ। ਬਿਮਾਰ ਬਹੁਤ ਹੈ ਧੀਏ, ਜਲਦੀ ਆ ਜਾ।
ਨੀ ਮਾਂ, ਤੂੰ ਪਹਿਲਾਂ ਮੈਨੂੰ ਚੰਗੀ ਤਰ੍ਹਾਂ ਦੱਸ ਕਿ ਕੀ ਹੋਇਆ ਜਿਹੜਾ ਤੂੰ ਇੰਨਾ ਰੋਈ ਜਾਨੀ ਏ?
ਧੀਏ, ਤੇਰੇ ਤਾਂ ਵੀਰੇ ਵੀ ਨੀ ਮੈਨੂੰ ਪੁੱਛ ਦਿੱਤੀ ਹੈ, ਅੱਜ ਤਾਂ ਮੈਨੂੰ ਲੱਗਦਾ ਮੇਰਾ ਆਖਰੀ ਸਮਾਂ ਹੈ ਧੀਏ, ਤੂੰ ਆ ਕੇ ਮਿਲ ਜਾ, ਜਲਦੀ ਆ ਜਾ ਧੀਏ।
ਨੀ ਮਾਈ ਮੇਰੀਏ, ਤੂੰ ਇਦਾਂ ਦੀਆਂ ਗੱਲਾਂ ਕਾਹਤੇ ਕਰਦੀ ਆ? ਤੂੰ ਫੋਨ ਕੱਟ, ਮੈਂ ਹੁਣੇ ਆਨੀ ਆ ਤੇ ਨਾਲੇ ਆ ਕੇ ਵੀਰੇ ਨੂੰ ਪੁੱਛਦੀ ਆ ਤੇ ਨਾਲੇ ਭਾਬੀ ਨੂੰ ਪੁੱਛਦੀ ਆ ਕਿ ਤੁਸੀਂ ਮੇਰੀ ਮਾਂ ਨੂੰ ਕਾਹਤੇ ਇੰਨਾ ਤੰਗ ਕੀਤਾ ਆ।
ਨਹੀਂ ਧੀਏ, ਤੂੰ ਆ ਜਲਦੀ, ਮੇਰਾ ਦਿਲ ਬਹੁਤ ਖਰਾਬ ਹੁੰਦਾ, ਧੀਏ ਆ ਜਾ।
ਨੀ ਮੇਰੀ ਇਹ ਮਾਏ, ਦੁੱਖਾਂ ਦੀ ਇਹ ਮਾਰੀਏ, ਤੈਨੂੰ ਅੱਗੇ ਵੀ ਕਿੰਨੀ ਵਾਰ ਆਖਿਆ ਕਿ ਚੱਲ ਮੇਰੇ ਨਾਲ ਚੱਲ, ਚੱਲ ਮੇਰੇ ਨਾਲ ਚੱਲ, ਪਰ ਤੂੰ ਮੇਰੀ ਗੱਲ ਕਿੱਥੇ ਸੁਣਦੀ ਏ? ਜਦ ਵੀ ਤੈਨੂੰ ਜਾਣ ਨੂੰ ਕਹਿ ਦੇਵਾਂ ਨਾਲ, ਬਸ ਤੂੰ ਇਹੀ ਗੱਲ ਕਹਿ ਕੇ ਛੱਡ ਦਿੰਦੀ ਏ ਕਿ ਧੀਏ, ਮੈਥੋਂ ਮੇਰਾ ਘਰ ਨਹੀਂ ਛੁੱਟਦਾ।
ਧੀਏ, ਤੂੰ ਜਲਦੀ ਆ ਜਾ ਧੀਏ, ਅੱਜ ਤਾਂ ਦਿਲ ਮੇਰਾ ਬਹੁਤ ਕਾਹਲੀ ਜਿਹਾ ਪਿਆ ਧੀਏ ਤੈਨੂੰ ਮਿਲਣੇ ਨੂੰ, ਤੂੰ ਆ ਜਾ ਜਲਦੀ ਧੀਏ।
ਨੀ ਮਾਂ, ਤੂੰ ਐਵੇਂ ਦਿਲ ਨਾ ਥੋੜਾ ਕਰ, ਮੈਂ ਹੁਣੇ ਆਣੀ ਆ।
ਹਾਏ ਧੀਏ, ਹਾਏ ਧੀਏ, ਧੀਏ।
ਨੀ ਮਾਂ, ਕੀ ਹੋਇਆ ਤੈਨੂੰ?
ਧੀਏ, ਮੇਰੇ ਦਰਦ ਹੋ ਰਿਹਾ ਧੀਏ।
ਨੀ ਮਾਂ, ਐਵੇਂ ਹਾਏ।
ਧੀਏ, ਧੀਏ, ਹਾਏ।
ਨੀ ਮਾਂ, ਤੈਨੂੰ ਕੀ ਹੋ ਗਿਆ? ਨੀ ਮਾਂ, ਉੱਠ, ਮੇਰੇ ਨਾਲ ਗੱਲ ਤੇ ਕਰ, ਤੈਨੂੰ ਕੀ ਹੋ ਗਿਆ? ਚਲ ਗਈ ਆ।